ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰ ਕਹਿੰਦਾ ਹੁੰਦਾ ਵਾਂ ਕਿ ਜੇਕਰ ਤੁਸੀਂ ਆਪਣਾ ਘਰ, ਮਕਾਨ, ਕੋਠੀ, ਦੁਕਾਨ, ਸ਼ੈੱਡ, ਪੈਲੀ ਵਗੈਰਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਕਰੀਨ ਉੱਤੇ ਚੱਲਦਾ ਨੰਬਰ ਆ, ਉੱਤੇ ਕੰਟੈਕਟ ਕਰੋ, ਤੁਸੀਂ ਸਾਨੂੰ ਫੋਨ ਕਰੋ। ਅਸੀਂ ਤੁਹਾਡੀ ਪ੍ਰਾਪਰਟੀ ਦੀ ਬਹੁਤ ਸੋਹਣੇ ਤਰੀਕੇ ਨਾਲ ਵੀਡੀਓ ਬਣਾ ਕੇ, ਪ੍ਰੋਪਰ ਡਿਮੈਂਸ਼ਨ ਏਰੀਆ ਦੱਸ ਕੇ ਚੰਗਾ ਕਸਟਮਰ ਤੁਹਾਡੀ ਪ੍ਰਾਪਰਟੀ ਵਾਸਤੇ ਲੈ ਕੇ ਆਵਾਂਗੇ, ਤਾਂ ਜੋ ਤੁਹਾਡੀ ਪ੍ਰਾਪਰਟੀ ਵਧੀਆ ਤਰੀਕੇ ਨਾਲ ਤੇ ਸਹੀ ਕਸਟਮਰ ਨੂੰ ਸੇਲ ਕਰ ਸਕੀਏ। ਠੀਕ ਹੈ, ਅੱਜ ਦੀ ਇਹ ਜਿਹੜੀ ਪ੍ਰਾਪਰਟੀ ਲੈ ਕੇ ਆਏ ਆ ਦੋਸਤੋ, ਇਹ ਪ੍ਰਾਪਰਟੀ ਹੈਗੀ ਆ ਜੀ ਤਰਨ ਤਾਰਨ ਰੋਡ, ਸੁਲਤਾਨਵਿੰਡ ਰੋਡ, ਦੋਨਾਂ ਸਾਈਡਾਂ ਦੇ ਰੋਡਾਂ ਦੇ ਵਿੱਚ ਘਰ ਆ ਤੇ ਇਧਰੋਂ ਸ਼ਹੀਦ ਊਧਮ ਸਿੰਘ ਨਗਰ ਤੇ ਇਧਰੋਂ ਮੰਦਰ ਵਾਲਾ ਬਾਜ਼ਾਰ, ਦੋਨੋਂ ਹੀ ਏਰੀਆ ਮੇਨ ਨੇ ਅੰਮ੍ਰਿਤਸਰ ਦੇ। ਠੀਕ ਹੈ ਜੀ, ਅੱਜ ਦੀ ਤੁਹਾਨੂੰ ਪ੍ਰਾਪਰਟੀ ਦੀ ਪ੍ਰੋਪਰ ਜਾਣਕਾਰੀ ਤੇ ਪ੍ਰੋਪਰ ਇਹਦਾ ਵੇਰਵਾ, ਡਿਮੈਂਸ਼ਨ ਸਾਰੀ ਤੁਹਾਨੂੰ ਦੱਸਾਂਗੇ। ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹਦਾ ਜਿਹੜਾ ਫਰੰਟ ਹੈਗਾ ਦੋਸਤੋ, ਮੱਥਾ ਹੈਗਾ ਜੇ ਇਹਦਾ ਬਾਈ ਫੁੱਟ ਦਾ, ਲੰਬਾਈ ਹੈਗੀ ਇਹਦੀ ਪੰਤਾਲੀ ਫੁੱਟ ਦੀ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੇਂਟ ਜਿਹੜਾ ਹੋਇਆ ਵਾ, ਜੇਕਰ ਤੁਸੀਂ ਡਿਮਾਂਡ ਰੱਖੋਗੇ ਤੁਹਾਨੂੰ ਪ੍ਰੋਪਰ ਪੇਂਟ ਵਗੈਰਾ ਕਰਵਾ ਕੇ ਦੇਣਗੇ, ਅਦਰਵਾਈਜ਼ ਇਸ ਤਰ੍ਹਾਂ ਵੀ ਤੁਹਾਡੀ ਡੀਲ ਹੋ ਸਕਦੀ ਆ। ਠੀਕ ਹੈ, ਐਂਟਰ ਕਰਦੇ ਦੋਸਤੋ, ਇਹਨਾਂ ਨੇ ਥੜਾ ਬਣਾਇਆ ਹੋਇਆ ਬਾਹਰ, ਇਹਨਾਂ ਨੇ ਟਾਈਲਾਂ ਵਗੈਰਾ ਲਗਵਾਈਆਂ ਹੋਈਆਂ ਵਾ, ਪ੍ਰੋਪਰ ਵਰਕ ਕਰਵਾਇਆ ਹੋਇਆ। ਗੇਟ ਵੀ ਜਿਹੜਾ ਬਣਵਾਇਆ ਹੈ ਇਹਨਾਂ, ਪੂਰਾ ਲੋਹੇ ਦਾ ਹੈਵੀ ਗੇਟ ਬਣਵਾਇਆ ਹੋਇਆ ਵਾ। ਗੇਟ ਕਾਫੀ ਸਾਲ ਤੱਕ ਤੁਹਾਡਾ ਇਸ ਤਰ੍ਹਾਂ ਹੀ ਰਹੇਗਾ, ਕਿਤੇ ਵੀ ਨਹੀਂ ਜਾਏਗਾ। ਤੇ ਬਾਕੀ ਆਓ ਤੁਹਾਨੂੰ ਅੰਦਰ ਦਾ ਦਿਖਾਉਂਦੇ ਆ। ਹਾਂਜੀ ਦੋਸਤੋ, ਆ ਇਹਨਾਂ ਦਾ ਵਿਹੜਾ ਹੈਗਾ ਵਾ। ਇੱਥੇ ਇਹਨਾਂ ਦਾ ਵਿਹੜਾ ਕਾਫੀ ਖੁੱਲਾ ਡੁੱਲਾ ਹੈਗਾ ਵਾ ਤੇ ਆਰਾਮ ਦੇ ਨਾਲ ਤੁਸੀਂ ਵੱਡੀ ਗੱਡੀ ਪਾਰਕ ਕਰਕੇ ਤੇ ਟੂ ਵੀਲਰ ਆਪਣੇ ਵਹੀਕਲ ਵੀ ਲਗਾ ਸਕਦੇ ਹੋ। ਦੇਖ ਸਕਦੇ ਹੋ ਕਿ ਇਹਨਾਂ ਨੇ ਨਾ ਫੋਰ ਵੀਲਰ ਪਾਰਕ ਕੀਤੀ ਹੋਈ ਹੈ, ਪਲੱਸ ਟੂ ਵੀਲਰ ਵੀ ਪਾਰਕ ਕੀਤੇ ਹੋਏ ਨੇ ਤੇ ਬਹੁਤ ਹੀ ਵਧੀਆ ਨੇ। ਤੇ ਪਿੱਛੇ ਜਿਹੜਾ ਇਹਨਾਂ ਨੇ ਬੈੱਡਰੂਮ ਦਿੱਤਾ ਆ, ਉਹ ਹੈਗਾ ਮਾਸਟਰ ਬੈੱਡਰੂਮ। ਉਹਦੇ ਨਾਲ ਹੀ ਇਹਨਾਂ ਨੇ ਬਾਬਾ ਜੀ ਦਾ ਰੂਮ ਬਣਾਇਆ। ਜੇਕਰ ਤੁਸੀਂ ਚਾਹੋ ਤੇ ਉਹਨੂੰ ਸਟੋਰ ਰੂਮ ਵੀ ਯੂਜ਼ ਕਰ ਸਕਦੇ ਹੋ, ਅਦਰਵਾਈਜ਼ ਉਹਨੂੰ ਬਾਬਾ ਜੀ ਦਾ ਕਮਰਾ ਹੀ ਰਹਿਣ ਦੇਵਾਂਗੇ। ਆਓ ਤੁਹਾਨੂੰ ਪਹਿਲਾਂ ਉਹਨਾਂ ਨੂੰ ਦਿਖਾਉਂਦੇ ਆ ਬੈਠਕ। ਹਾਂਜੀ ਦੋਸਤੋ, ਆ ਇਹਨਾਂ ਦੀ ਹੈਗੀ ਹੈ ਬੈਠਕ, ਜਿਹਨੂੰ ਆਪਾਂ ਡਰਾਇੰਗ ਰੂਮ ਵੀ ਕਹਿ ਦਿੰਨੇ ਆ ਬੈਠਕ ਦੇ ਵਿੱਚ। ਠੀਕ ਹੈ ਜੀ, ਆ ਇੰਨੀ ਵਧੀਆ ਬੈਠਕ ਬਣਾਈ ਹੋਈ ਆ। ਬਾਕੀ ਇੱਥੇ ਵੀ ਥੋੜੀ ਬਹੁਤੀ ਪੇਂਟ ਦੀ ਦਿੱਕਤ ਹੋ ਸਕਦੀ ਆ। ਜੇਕਰ ਤੁਸੀਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ ਕਿ ਜੇਕਰ ਤੁਸੀਂ ਕਹੋਗੇ ਤੁਹਾਨੂੰ ਪੇਂਟ ਕਰਵਾ ਕੇ ਦੇਣਗੇ, ਤੁਹਾਡੀ ਜਦੋਂ ਡੀਲ ਹੋਏਗੀ ਉਹਦੇ ਵਿੱਚ ਸਾਰੀਆਂ ਗੱਲਾਂ ਹੋ ਜਾਣਗੀਆਂ। ਅਦਰਵਾਈਜ਼ ਜੇ ਤੁਸੀਂ ਕਰਵਾਉਣਾ ਵਾ ਤਾਂ ਵੀ ਜਦੋਂ ਤੁਹਾਡੀ ਡੀਲ ਹੋਏਗੀ ਉਹ ਵੀ ਗੱਲਾਂ ਨਾਲ ਹੀ ਹੋ ਜਾਣਗੀਆਂ। ਬਾਕੀ ਇਹ ਸਾਰਾ ਰੂਮ ਹੈਗਾ, ਇੱਕ ਵਾਰੀ ਰੂਮ ਸਾਰਾ ਦੇਖ ਲਓ ਤੁਸੀਂ, ਦਿਖਾ ਦਿਓ ਰੂਮ।
ਬਾਕੀ ਰੂਮ ਵਗੈਰਾ ਵਧੀਆ ਬਣਿਆ ਹੋਇਆ ਵਾ, ਠੀਕ ਹੈ ਜੀ। ਇਹ ਵਿੰਡੋ ਵਗੈਰਾ ਵੀ ਹੈਗੀਆਂ ਵਾ, ਤੁਸੀਂ ਹਵਾਦਾਰ ਹੈਗੀਆਂ ਵਾ ਰੂਮ, ਠੀਕ ਹੈ ਜੀ। ਇਹਨਾਂ ਨੂੰ ਓਪਨ ਕਰਕੇ ਬਾਹਰੋਂ ਹਵਾ ਕੋ ਜਿਹੜੀ ਆਏਗੀ ਨਾ, ਫਰੈਸ਼ ਏਅਰ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਜੀ। ਇਹ ਬਾਰੀ ਓਪਨ ਕਰ ਲੈਣਾ ਥੱਲੋਂ, ਸੋਰੀ, ਠੀਕ ਹੈ ਜੀ, ਫਰੈਸ਼ ਏਅਰ ਤੁਹਾਨੂੰ ਆਏਗੀ। ਤੇ ਵੈਸੇ ਤੇ ਘਰਾਂ ਵਿੱਚ ਘਰ ਹੈਗਾ ਵਾ, ਤੁਹਾਨੂੰ ਏਸੀ ਵਗੈਰਾ ਦੀ ਲੋੜ ਨਹੀਂ ਹੈਗੀ, ਗਰਮੀ ਹੈਗੀ, ਜੇਕਰ ਤੁਸੀਂ ਲਗਵਾਉਣਾ ਉਹ ਤੁਹਾਡੀ ਇੱਛਾ ਹੈਗੀ ਆ। ਇੱਥੇ ਬਹੁਤ ਹੀ ਵਧੀਆ ਮਾਹੌਲ ਰਹੇਗਾ ਜੀ, ਠੰਡਾ ਰਹੇਗਾ, ਗਰਮੀਆਂ ਦੇ ਵਿੱਚ ਵੀ ਕਮਰਾ ਠੰਡਾ ਰਹੇਗਾ, ਠੀਕ ਹੈ ਜੀ। ਬਾਕੀ ਤੁਸੀਂ ਥੱਲੇ ਦੇਖ ਸਕਦੇ ਹੋ, ਇਹਨਾਂ ਨੇ ਟਾਈਲ ਵਗੈਰਾ ਬਹੁਤ ਵਧੀਆ ਲਗਵਾਈ ਹੋਈ ਆ, ਬਹੁਤ ਸੋਹਣਾ ਇਹਨਾਂ ਨੇ ਘਰ ਦੇ ਵਿੱਚ ਨਾ ਆਪਣੇ ਰਹਿਣ ਵਾਸਤੇ ਵਰਕ ਕਰਵਾਇਆ ਹੋਇਆ ਵਾ, ਠੀਕ ਹੈ ਜੀ। ਤੇ ਥੋੜੀ ਬਹੁਤੀ ਕਿਤੇ ਕਿਤੇ ਪੇਂਟ ਦੀ ਦਿੱਕਤ ਹੈਗੀ ਆ, ਉਹ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਤੁਸੀਂ ਉਹਦਾ ਕਰਵਾ ਸਕਦੇ ਹੋ। ਬਾਕੀ ਇਹਨਾਂ ਦਾ ਤੁਹਾਨੂੰ ਦਿਖਾਉਂਦੇ ਆ ਮਾਸਟਰ ਬੈੱਡਰੂਮ, ਆ ਜਾਓ। ਹਾਂਜੀ ਦੋਸਤੋ, ਇਹ ਹੈਗਾ ਇਹਨਾਂ ਦਾ ਮਾਸਟਰ ਬੈੱਡਰੂਮ। ਚਲੋ ਲਾਈਟ ਤੇ ਖੈਰ ਇੰਨੀ ਕੁ ਹੈਗੀ ਆ। ਤੁਸੀਂ ਚਾਹੋ ਤੇ ਕਮਰੇ ਦੋ ਕਰ ਸਕਦੇ ਜੀ, ਅੱਧੇ ਅੰਦਰ ਹੀ ਅਟੈਚ ਹੀ ਨਾ ਬਾਬਾ ਜੀ ਦਾ ਰੂਮ ਦਿੱਤਾ ਹੋਇਆ ਵਾ। ਜੇਕਰ ਤੁਸੀਂ ਚਾਹੋ ਤੇ ਇਹਦੇ ਵਿੱਚ ਦੋ ਕਮਰੇ ਕੱਢ ਸਕਦੇ ਹੋ, ਬਾਈ ਫੁੱਟ ਦੇ ਮੱਥੇ ਨਾਲ ਦੋ ਕਮਰੇ ਤੁਹਾਡੇ ਬਹੁਤ ਸੋਹਣੇ ਬਣਦੇ ਹੋਏ ਆ। ਦੇਖ ਸਕਦੇ ਹੋ ਕਿ ਇਹ ਇਹਨਾਂ ਨੇ ਨਾ ਪ੍ਰੋਪਰ ਪੇਪਰ ਵਰਕ ਕਰਾਇਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵਾਲਪੇਪਰ ਲਗਵਾਇਆ ਹੋਇਆ ਵਾ, ਠੀਕ ਹੈ ਜੀ। ਇਹ ਵੀ ਸਾਰਾ ਵਾਲਪੇਪਰ ਲਗਵਾਇਆ ਹੋਇਆ ਵਾ, ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦਾ ਇਹਨਾਂ ਨੇ ਵਾਲਪੇਪਰ ਲਗਵਾਇਆ, ਵਾਲਪੇਪਰ ਦਾ ਵਰਕ ਬਹੁਤ ਸੋਹਣਾ ਕਰਵਾਇਆ ਹੋਇਆ ਇਹਨਾਂ ਨੇ। ਇਹ ਹੈਗਾ ਬਾਬਾ ਜੀ ਦਾ ਕਮਰਾ, ਠੀਕ ਹੈ ਜੀ। ਇਹ ਬਾਬਾ ਜੀ ਦਾ ਕਮਰਾ ਬਹੁਤ ਸੋਹਣਾ ਬਣਾਇਆ ਆ। ਆਪਾਂ ਅੰਦਰ ਜਾਣਾ ਨਹੀਂ, ਆਪਾਂ ਬੂਟ ਪਾਏ ਹੋਏ ਆ ਤੇ ਤੁਹਾਨੂੰ ਇਸ ਤਰ੍ਹਾਂ ਆਪਾਂ ਵਿਖਾ ਦਿੰਨੇ ਆ ਜੀ, ਠੀਕ ਹੈ ਜੀ। ਤੁਹਾਨੂੰ ਦਿਖਾਉਂਦੇ ਆ ਜਿਹੜੇ ਇਹਨਾਂ ਨੇ ਬਾਬਾ ਜੀ ਦਾ ਕਮਰਾ ਬਣਾਇਆ ਹੋਇਆ ਵਾ ਨਾ, ਉਹ ਬਹੁਤ ਸੋਹਣਾ ਬਣਾਇਆ ਹੋਇਆ ਵਾ, ਠੀਕ ਹੈ ਜੀ। ਇਹ ਬਾਬਾ ਜੀ ਦਾ ਕਮਰਾ ਬਣਾਇਆ ਹੋਇਆ ਵਾ, ਵਿਚਕਾਰ ਇਹਨਾਂ ਨੇ ਪਰਦਾ ਕੀਤਾ ਹੋਇਆ ਵਾ ਤੇ ਇੱਧਰ ਆਪਣਾ ਸਟੋਰ ਵੀ ਯੂਜ਼ ਕਰਦੇ ਪਏ ਆ, ਠੀਕ ਹੈ ਜੀ। ਜੇਕਰ ਚਾਹੋ ਤਾਂ ਤੁਸੀਂ ਆ ਜਿਹੜੀ ਵਿਚਕਾਰਲੀ ਜਿਹੜੀ ਵਾਲ ਹੈਗੀ ਆ ਨਾ, ਇਹਨੂੰ ਕਢਵਾ ਕੇ ਤੇ ਆਪਣੇ ਹਿਸਾਬ ਦੇ ਨਾਲ ਤੁਸੀਂ ਦੋ ਰੂਮ ਬਣਾ ਸਕਦੇ ਹੋ, ਠੀਕ ਹੈ ਜੀ। ਤੋ ਆ ਇਹਨਾਂ ਨੇ ਬਣਾਈ ਹੈ ਛੋਟੀ ਜਿਹੀ ਆਪਣੀ ਕਿਚਨ, ਓਪਨ ਹੀ ਬਣਾਈ ਹੋਈ ਹੈ ਕਿਚਨ, ਤੁਸੀਂ ਦੇਖ ਸਕਦੇ ਹੋ। ਕਿਚਨ ਦਿਖਾ ਦਿਓ ਜੀ। ਇਹਨਾਂ ਨੇ ਛੋਟੀ ਜਿਹੀ ਕਿਚਨ ਬਣਾਈ ਹੋਈ, ਬਾਕੀ ਤੁਸੀਂ ਇਹਨੂੰ ਆਪਣੇ ਹਿਸਾਬ ਦੇ ਨਾਲ ਰੈਨੋਵੇਟ ਕਰ ਸਕਦੇ ਹੋ ਜਿਵੇਂ ਤੁਹਾਨੂੰ ਚੰਗਾ ਲੱਗੇ। ਬਾਕੀ ਇਹਨਾਂ ਨੇ ਆਪਣੇ ਰਹਿਣ ਦੇ ਮੁਤਾਬਿਕ ਆਪਣੀ ਐਡਜਸਟਮੈਂਟ ਦੇ ਹਿਸਾਬ ਨਾਲ ਬਹੁਤ ਸੋਹਣਾ ਬਣਾਇਆ ਹੋਇਆ ਵਾ। ਇਹ ਵੀ ਟਾਇਲ ਵਗੈਰਾ ਪ੍ਰੋਪਰ ਲਗਵਾਈ, ਬੜੀ ਵਧੀਆ ਤਰੀਕੇ ਦੀ ਲਗਵਾਈ ਹੋਈ ਆ। ਇਹ ਇਹਨਾਂ ਦਾ ਹੈਗਾ ਜੀ ਬਾਥਰੂਮ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਬਾਥਰੂਮ ਵਗੈਰਾ ਹੈਗਾ ਜੀ।
ਤੇ ਇਹ ਇਹਨਾਂ ਦੀਆਂ ਨਾ ਪੌੜੀਆਂ ਦੇ ਵਿੱਚ ਸਿਰਫ ਟਾਇਲ ਵਗੈਰਾ ਲੱਗਣ ਵਾਲੀ ਆ, ਬਾਕੀ ਸਾਰਾ ਕੰਮ ਹੋਇਆ ਹੋਇਆ ਵਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਟਾਇਲ ਦਾ ਕੋਈ ਇੰਨਾ ਖਰਚਾ ਨਹੀਂ ਹੁੰਦਾ ਤੇ ਕਿਤੇ ਨਾ ਕਿਤੇ ਕੁਝ ਨਾ ਕੁਝ ਕਰਵਾਉਣਾ ਵੀ ਪੈਂਦਾ। ਜੋ ਤੁਸੀਂ ਚਾਹੋ ਇਹਨੂੰ ਆਪਣੀ ਮਰਜ਼ੀ ਦੇ ਹਿਸਾਬ ਨਾਲ ਰੈਨੋਵੇਸ਼ਨ ਕਰ ਸਕਦੇ ਹੋ ਇਹਦੀ। ਬਾਕੀ ਆਓ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ। ਇਹ ਵੀ ਇਹਨਾਂ ਨੇ ਦੋਸਤੋ ਪੌੜੀਆਂ ਦੇ ਵਿੱਚ ਨਾ ਕੋਈ ਛੋਟਾ ਜਿਹਾ ਸਟੋਰ ਰੂਮ ਦਿੱਤਾ ਹੋਇਆ ਵਾ, ਠੀਕ ਹੈ ਜੀ। ਤੇ ਇਹਨੂੰ ਜਿਵੇਂ ਤੁਸੀਂ ਚਾਹੋ ਯੂਜ਼ ਕਰ ਸਕਦੇ ਹੋ ਸਟੋਰ ਰੂਮ ਦੇ ਬਿਹਾਫ ਤੇ। ਬਾਕੀ ਆਜੋ ਤੁਹਾਨੂੰ ਉੱਪਰ ਵਿਖਾਨੇ ਉੱਪਰ ਕੀ ਮਾਹੌਲ ਆ। ਲਓ ਵੀ ਦੋਸਤੋ, ਜਿਹੜਾ ਉੱਪਰ ਜਿਹੜਾ ਮੇਨ ਇਹਨਾਂ ਨੇ ਲੋਹੇ ਦਾ ਗੇਟ ਲਗਵਾਇਆ ਹੋਇਆ ਨਾ, ਇਹ ਵੀ ਬਹੁਤ ਹੈਵੀ ਲਗਵਾਇਆ ਹੋਇਆ ਤੇ ਤੁਸੀਂ ਦੇਖ ਹੀ ਲਿਆ ਕਿ ਮੈਨੂੰ ਖੋਲਣ ਤੇ ਕਿੰਨਾ ਟਾਈਮ ਲੱਗ ਗਿਆ ਵਾ। ਤੇ ਇਹ ਵੀ ਤੁਹਾਡੀ ਇੱਕ ਪ੍ਰੋਪਰ ਸੇਫਟੀ ਹੈਗੀ। ਆਪਾਂ ਇਹਨਾਂ ਦੇ ਛੱਤ ਤੇ ਆ ਗਏ ਹੋਏ ਆ ਤੇ ਬਾਹਰੋਂ ਦੇਖ ਸਕਦੇ ਹੋ ਗਲੀ ਤੁਸੀਂ। ਗਲੀ ਦੇ ਵਿੱਚ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਕਿ ਗਲੀ ਦੋਨਾਂ ਸਾਈਡਾਂ ਤੋਂ ਖੁੱਲੀ ਹੋਈ ਆ। ਜੇਕਰ ਆਪਾਂ ਇੱਧਰੋਂ ਜਾਂਦੇ ਆ ਲੈਫਟ ਸਾਈਡ ਤੇ, ਅੱਗੇ ਆ ਜਾਂਦਾ ਮੰਦਰ ਵਾਲਾ ਬਾਜ਼ਾਰ, ਤੇ ਜੇਕਰ ਆਪਾਂ ਇੱਧਰ ਚੱਲਦੇ ਆ, ਠੀਕ ਹੈ ਜੀ, ਇੱਧਰ ਆ ਜਾਂਦਾ ਭਾਈ ਕਨ੍ਹਈਆ ਜੀ ਦਾ ਗੁਰਦੁਆਰਾ ਸ਼ਹੀਦ ਊਧਮ ਸਿੰਘ ਨਗਰ, ਬਹੁਤ ਫੇਮਸ ਹੈਗਾ ਵਾ। ਉਹਦੇ ਲਾਗੇ ਹੀ ਇਹ ਪ੍ਰਾਪਰਟੀ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਲੈਂਥ ਪੰਤਾਲੀ ਹੈਗੀ ਆ ਤੇ ਪਲੱਸ ਦੋ ਫੁੱਟ ਇਹ ਵਧਾ ਪਿਆ ਹੋਇਆ ਵਾ, ਯਾਨੀ ਕਿ ਉੱਪਰੋਂ ਤੁਹਾਡੀ ਇਹ ਜਗ੍ਹਾ ਅਕੋਰਡਿੰਗ ਟੂ ਗਜ ਦੇ ਹਿਸਾਬ ਨਾਲ ਜ਼ਿਆਦਾ ਹੋ ਜਾਂਦੀ ਆ। ਅਕੋਰਡਿੰਗ ਟੂ ਗਜ ਇਹ ਜ਼ਿਆਦਾ ਜਗ੍ਹਾ ਹੋ ਜਾਂਦੀ ਤੁਹਾਡੀ ਕੋਠੇ ਤੋਂ, ਠੀਕ ਹੈ ਜੀ। ਬਾਕੀ ਸਾਰੀਆਂ ਇਹਨਾਂ ਦੀਆਂ ਦੀਵਾਰਾਂ ਜਿਹੜੀਆਂ ਆਪਣੀਆਂ ਆਪਣੀਆਂ ਹੈਗੀਆਂ ਵਾ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਕੋਈ ਵੀ ਕਿਸੇ ਦੇ ਨਾਲ ਕੋਈ ਵੀ ਤਲੁਕਾਤ ਨਹੀਂ ਹੈਗਾ। ਤੁਹਾਨੂੰ ਇਹ ਜਿਹੜੀ ਪ੍ਰਾਪਰਟੀ ਹੈ ਨਾ, ਇਹ ਅੱਗੇ ਤੁਹਾਨੂੰ ਆਪਾਂ ਦੱਸ ਦਿੰਨੇ ਆ ਕਿ ਕਿੰਨੇ ਕੁ ਦੀ ਪ੍ਰਾਪਰਟੀ ਤੁਹਾਡੇ ਵਾਸਤੇ ਹੈਗੀ ਆ। ਜੋ ਵੀ ਆਪਾਂ ਪ੍ਰਾਈਸ ਦੱਸਾਂਗੇ ਨਾ, ਉਹ ਤੁਹਾਡੇ ਅਕੋਰਡਿੰਗ, ਜੇ ਤਾਂ ਤੁਹਾਨੂੰ ਪਸੰਦ ਆਂਦੀ ਆ ਤੇ ਫਿਰ ਆਪਾਂ ਇਹ ਤੁਹਾਡੇ ਅਕੋਰਡਿੰਗ ਡੀਲ ਕਰਵਾ ਦਾਂਗੇ। ਜਿੱਥੇ ਤੁਹਾਨੂੰ ਵਧੀਆ ਲੱਗੂਗਾ ਉੱਥੇ ਹੀ ਕੋਸ਼ਿਸ਼ ਕਰਾਂਗੇ ਕਿ ਇਸ ਘਰ ਦੀ ਡੀਲ ਹੋ ਸਕੇ। ਬਾਕੀ ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਕਹਿੰਦਾ ਵਾਂ ਕਿ ਵੀਡੀਓ ਦੇਖਦੇ ਪਏ ਹੋ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਇਹ ਪ੍ਰਾਪਰਟੀ ਉਹਨਾਂ ਤੱਕ ਪਹੁੰਚ ਸਕੇ ਜਿਹੜੇ ਪ੍ਰਾਪਰਟੀ ਲੈਣ ਦੇ ਇੱਛੁਕ ਨੇ। ਤੁਹਾਡੇ ਭੈਣ ਭਰਾ, ਸੱਜਣ ਮਿੱਤਰ ਜਿੰਨੇ ਵੀ ਹੈਗੇ ਨੇ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਗਲਿਆਂ ਦਾ ਘਰ ਬਣ ਸਕੇ। ਬਾਕੀ ਦੋਸਤੋ, ਇਹ ਇਹਨਾਂ ਨੇ ਪ੍ਰਾਪਰਟੀ ਸੇਲ ਕਰਨੀ ਆ ਕੋਈ ਅਠਾਈ ਕੁ ਲੱਖ ਦੇ ਵਿੱਚ, ਅਠਾਈ ਕੁ ਲੱਖ ਤੱਕ ਇਹਨਾਂ ਨੇ ਪ੍ਰਾਪਰਟੀ ਸੇਲ ਕਰਨੀ ਆ। ਜੇਕਰ ਤੁਹਾਨੂੰ ਪ੍ਰਾਪਰਟੀ ਪਸੰਦ ਆਂਦੀ ਆ ਤੇ ਤੁਸੀਂ ਸਾਡੇ ਨਾਲ ਸਕਰੀਨ ਉੱਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹ ਪ੍ਰਾਪਰਟੀ ਦਾ ਜਿੱਥੋਂ ਕੁ ਤੀਕਰ ਹੋਏਗਾ ਤੁਹਾਡੇ ਮੁਤਾਬਿਕ ਜਾਂ ਘਰ ਦੇ ਜਿਹੜੇ ਮਾਲਕ ਹੈਗੇ ਆ ਉਹਨਾਂ ਦੇ ਮੁ- ਮੁਤਾਬਿਕ, ਜਿੱਥੇ ਕੁ ਰੇਟ ਵਧੀਆ ਤੁਹਾਡਾ ਹੋ ਸਕੇਗਾ ਤਾਂ ਕਿ ਇਹਨਾਂ ਨੂੰ ਵੀ ਲੋਸ ਨਾ ਹੋਵੇ ਤੇ ਤੁਹਾਡਾ ਵੀ ਲੋਸ ਨਾ ਹੋਵੇ, ਤੁਹਾਡੀ ਪ੍ਰਾਪਰਟੀ ਬਣ ਜੇ, ਉੱਥੋਂ ਤੀਕਰ ਆਪਾਂ ਡੀਲ ਕਰਵਾ ਦਾਂਗੇ।
ਅਖੀਰ ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਜਿੰਨੇ ਵੀ ਮੇਰੇ ਸੱਜਣ ਮਿੱਤਰ ਭੈਣ ਭਰਾ ਵੀਡੀਓ ਦੇਖਦੇ ਪਏ ਨਾ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ, ਕਿਹੜੇ ਏਰੀਏ 'ਚੋਂ ਸਾਡੀ ਵੀਡੀਓ ਵੇਖਦੇ ਪਏ ਹੋ, ਕਿਹੜੇ ਕੰਟਰੀ 'ਚੋਂ ਸਾਡੀ ਵੀਡੀਓ ਵੇਖਦੇ ਪਏ ਹੋ। ਜੇਕਰ ਸਾਡੀ ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਹੁੰਦੀ ਆ ਜਾਂ ਫਿਰ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਕੋਈ ਗਲਤੀ ਲੱਗਦੀ ਆ, ਪਲੀਜ਼ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸ ਦਿਓ ਕਿ ਇੱਥੇ ਤੁਸੀਂ ਗਲਤ ਬੋਲਦੇ ਪਏ ਹੋ ਜਾਂ ਆਹ ਚੀਜ਼ ਤੁਸੀਂ ਗਲਤ ਦੱਸੀ ਆ, ਤਾਂ ਕਿ ਤਾਂ ਕਿ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਣੀਆਂ ਕਮੀਆਂ ਨੂੰ ਪੂਰਾ ਕਰ ਸਕੀਏ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ, ਤੇ ਉਸ ਤੋਂ ਪਹਿਲਾਂ, ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਸਾਡੇ ਵਿੱਚ ਖਾਮੀਆਂ ਨੇ। ਨੋਟੀਫਿਕੇਸ਼ਨ ਨੂੰ ਕਲਿੱਕ ਕਰਨਾ ਜ਼ਰੂਰੀ ਹੈ। ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।